ਹਾਂ ਜੀ, ਆਪਣਾ?
ਮੇਰਾ ਨਾਮ ਜੀ ਮਸਕੀਨ ਅਲੀ ਆ।
ਹਾਂਜੀ, ਕਿੱਥੋਂ ਆਏ ਆਪਾਂ?
ਪਿੰਡ ਕਿਸ਼ਨਪੁਰ ਤੋਂ ਆਏ ਆ। ਬੱਚੇ ਨੂੰ ਲੱਗੀਆਂ ਸੀ ਉਲਟੀਆਂ, ਬੱਚੇ ਨੂੰ ਟੋਇਲਟਾਂ ਲੱਗੀਆਂ ਸੀ, ਟੋਇਲਟਾਂ ਦੀ ਦਵਾਈ ਲੈਣ ਆਏ ਆ। ਬੱਚੇ ਵਾਸਤੇ ਟੋਇਲਟਾਂ ਦੀ ਦਵਾਈ ਲੈਣ ਆਏ ਆ। ਡਾਕਟਰ ਨੇ ਦੋ ਟੀਕੇ ਲਾਏ, ਇੱਕ ਗਲੂਕੋਜ਼ ਫੁੱਲ ਸਪੀਡ ਦਾ ਲਾਤਾ। ਬੱਚਾ ਸਾਡਾ ਡਾਕਟਰ ਨੇ ਪੂਰਾ ਕੀਤਾ। ਡਾਕਟਰ ਖੁਦ ਆਪ ਖੁਦ ਸੀ, ਇੱਕ ਨਾਲ ਮੈਡਮ ਵੀ ਸੀਗੀ। ਇਹ ਜਿਹੜੇ ਇੰਜੈਕਸ਼ਨ ਲਾਏ ਮੈਡਮ ਨੇ ਲਾਏ, ਜਿਹੜਾ ਗਲੂਕੋਜ਼ ਲਾਇਆ ਡਾਕਟਰ ਨੇ ਲਾਇਆ। ਫੁੱਲ ਸਪੀਡ ਦਾ ਗਲੂਕੋਜ਼ ਸੀਗਾ। ਮੈਂ ਡਾਕਟਰ ਨੂੰ ਕਿਹਾ ਵੀ ਗਲੂਕੋਜ਼ ਘੱਟ ਕਰ ਦੇ, ਕਹਿੰਦਾ ਡਾਕਟਰ ਤੁਸੀਂ ਆ ਕਿ ਅਸੀਂ ਆ। ਉਸ ਤੋਂ ਬਾਅਦ 'ਚ ਆਹ ਡਾਕਟਰ ਨੇ ਸ਼ੀਸ਼ੇ ਆਪ ਤੋੜੇ ਆ, ਆਪ ਡਾਕਟਰ ਨੇ ਸ਼ੀਸ਼ੇ ਤੋੜੇ ਆ। ਹੁਣ ਪੁਲਿਸ ਵਾਲੇ ਸਾਡੇ ਬੱਚੇ ਨੂੰ ਅੰਦਰ ਨਹੀਂ ਜਾਣ ਦਿੰਦੇ ਪਏ ਗਰਮੀ ਤੋਂ। ਇਹ ਬੱਚਾ ਆ, ਮੌਤ ਹੋ ਗਈ ਹੈ ਇਹਦੀ, ਇਹ ਅੰਦਰ ਜਾਵੇ ਸ਼ਾਮੇ।
ਇਹ ਕਿੰਨੇ ਸਾਲ ਦਾ ਬੱਚਾ?
ਇਹ ਬੱਚਾ 1.5 ਸਾਲ ਦਾ ਜੀ।
1.5 ਸਾਲ ਦਾ।
ਹਾਂਜੀ।
ਤੇ ਕਿੱਥੋਂ ਲੈ ਕੇ ਆਏ ਇਹਨੂੰ?
ਹਾਂਜੀ।
ਕਿੱਥੋਂ ਲੈ ਕੇ ਆਏ ਬੱਚਾ?
ਕਿਸ਼ਨਪੁਰ ਤੋਂ ਜੀ। ਹਾਂ, ਕੈਮਰਿਆਂ ਦੇ ਵਿੱਚ ਸਾਡਾ ਰਿਕਾਰਡ ਹੈ, ਕੈਮਰੇ ਡਿਲੀਟ ਨਾ ਹੋਣ।
ਤੁਸੀਂ ਕੀ ਲੱਗਦੇ ਆ ਬੱਚੇ ਦੇ?
ਮੈਂ ਬੱਚੇ ਦਾ ਤਾਇਆ ਜੀ।
ਮਾਮਲਾ ਕੀ ਇੱਕ ਜਿਹੜਾ?
ਕੁਛ ਨਹੀਂ, ਅੱਜ ਸੰਡੇ ਸੀਗਾ ਜੀ, ਇੱਕ ਪੇਸ਼ੈਂਟ ਆਇਆ ਸੀਗਾ ਤੇ ਅੱਜ ਸਾਡਾ ਵੈਸੇ ਆਫ ਹੁੰਦਾ ਹੈ ਤੇ ਉਹ ਕੋਈ ਜਾਣਕਾਰ ਲੈ ਕੇ ਆਇਆ ਸੀਗਾ। ਉਹ ਕਹਿੰਦੇ ਜੀ ਮੇਰੇ ਬੱਚਾ ਹੈ, ਤਿੰਨ ਦਿਨਾਂ ਤੋਂ ਕਿਸੇ ਹੋਰ ਜਗ੍ਹਾ ਦਿਖਾ ਰਿਹਾ ਸੀਗਾ, ਟੱਟੀਆਂ ਉਲਟੀ ਦੀ ਪ੍ਰੋਬਲਮ ਸੀਗੀ। ਤੇ ਮੈਂ ਉਹਨਾਂ ਨੂੰ ਕਿਹਾ ਵੀ ਸੀਰੀਅਸ ਬੱਚਾ ਹੈ, ਜਲੰਧਰ ਲੈ ਕੇ ਜਾਣਾ ਜਲੰਧਰ ਲੈ ਜਾਓ ਪਹਿਲਾਂ ਤਾਂ ਇਹ ਹੈ। ਦੂਜਾ ਹੈ ਕਿ ਐਮਰਜੈਂਸੀ ਟ੍ਰੀਟਮੈਂਟ ਚਾਲੂ ਕਰਨਾ ਤਾਂ ਟ੍ਰੀਟਮੈਂਟ ਚਾਲੂ ਕਰਨਾ।
ਤੇ ਸਰ
ਹਰ ਡਾਕਟਰ ਇਹੀ ਗੱਲ ਕਰੂਗਾ ਕਿ ਜਦੋਂ
ਹਾਂਜੀ ਸਰ, ਜਿਹੜਾ ਮਤਲਬ ਕਿ ਤੋੜ ਭੰਨ ਕੀਤੀ ਗਈ ਜਿਹੜੀ ਆਪਣਾ ਹਸਪੀਟਲ ਦੀ।
ਉਹ ਵੀ ਇਹਨਾਂ ਨੇ ਫਿਰ ਮੈਨੂੰ ਕਿਹਾ ਟ੍ਰੀਟਮੈਂਟ ਚਾਲੂ ਕਰੋ, ਮੈਂ ਟ੍ਰੀਟਮੈਂਟ ਸਟਾਰਟ ਕਰਨਾ ਹੀ ਸੀਗਾ। ਇੱਕ ਡਾਕਟਰ ਹਰ ਜਗ੍ਹਾ ਐਮਰਜੈਂਸੀ 'ਚ ਇੱਦਾਂ ਹੀ ਹੁੰਦਾ, ਜਦੋਂ ਕੋਈ ਆਊਗਾ ਤੁਹਾਡਾ ਕੰਮ ਕੀ ਹੈ? ਫਸਟ ਲਾਈਨ ਬੱਚਾ ਸੰਭਾਲਣਾ। ਔਰ ਅੱਛਾ ਡਾਕਟਰ ਇਹੀ ਕਰੂਗਾ ਕਿ ਯਾਰ ਬੱਚਾ ਸੰਭਾਲੀਏ। ਬੱਚਾ ਸੰਭਾਲ ਕੇ ਸੂਈ ਲਗਾਈ ਸੀਗੀ, ਬੱਚਾ ਨੀਲਾ ਪੈ ਰਿਹਾ ਸੀਗਾ, ਮੈਂ ਟ੍ਰੀਟਮੈਂਟ ਚਾਲੂ ਕੀਤਾ।
ਕਿੰਨੀ ਕੁ ਏਜ ਸੀ ਬੱਚੇ ਦੀ?
ਹੈਂ? 7 ਮਹੀਨੇ ਦੀ ਏਜ ਸੀਗੀ।
ਬੱਚੇ ਦੀ?
ਤੇ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਜੀ ਅਸੀਂ ਇੰਜੈਕਸ਼ਨ ਲਗਾਉਣਾ ਹੈ। ਇੰਜੈਕਸ਼ਨ ਕੀ ਹੈ? ਅਸੀਂ ਆਕਸੀਜਨ ਲਗਾਉਣੀ ਹੈ। ਇਹ ਕਹਿੰਦੇ ਵੀ ਆਕਸੀਜਨ ਤਾਂ ਇਹਨਾਂ ਨੂੰ, ਇਹ ਕਹਿੰਦੇ ਵੀ ਸੀਰੀਅਸ ਹੈ। ਮੈਂ ਕਿਹਾ ਤਾਂ ਸੀਰੀਅਸ ਹੈ ਤਾਂ ਹੀ ਤਾਂ ਕਹਿ ਕੇ ਰੱਖਿਆ। ਇਹ ਸਾਰੇ 5-7 ਮਿੰਟਾਂ 10 ਮਿੰਟਾਂ ਦੀ ਗੱਲ ਹੈ, ਇਹਦਾ ਮਤਲਬ 2 ਮਿੰਟ ਤਾਂ ਕੁਝ ਵੀ ਨਹੀਂ ਹੋਇਆ। ਬੱਚਾ ਨੀਲਾ ਪੈ ਰਿਹਾ ਸੀ ਤਾਂ ਹੀ ਆਕਸੀਜਨ ਲਾਣੀ ਸੀਗੀ। ਜਦੋਂ ਆਕਸੀਜਨ ਲਾਉਣ ਲੱਗਿਆ, ਇਹ ਕਹਿੰਦਾ ਜੀ ਸਾਡਾ ਬੱਚਾ ਮਾਰਤਾ ਜੀ। ਤੇ ਇਹਨਾਂ ਨੇ ਆਕਸੀਜਨ ਤੱਕ ਨਹੀਂ ਲਾਉਣ ਲੱਗੇ। ਫਿਰ ਇਹਨਾਂ ਨੇ ਹੱਥ ਪਾ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਆਪਣਾ ਬਚਾਅ ਕਰਕੇ ਨਿਕਲ ਗਿਆ। ਤੇ ਇਹਨਾਂ ਨੇ ਤੋੜ ਫੋੜ ਕਰ ਲਈ ਪਿੱਛੋਂ ਤੇ ਪੁਲਿਸ ਨੂੰ ਮੈਂ ਫੋਨ ਕਰਤਾ ਸੀ, ਪੁਲਿਸ ਆ ਗਈ। ਤਾਂ ਇੱਕ ਡਾਕਟਰ ਦੇ ਨਾਤੇ ਸਾਡੀ ਐਮਰਜੈਂਸੀ, ਅਗਲੀ ਵਾਰ ਐਮਰਜੈਂਸੀ ਹਰ ਡਾਕਟਰ ਸੋਚ ਕੇ ਲੈਣਾ।
ਦਿੱਲੀ ਹਸਪੀਟਲ ਵਿੱਚ ਆਏ ਆ ਪਟੇਲ ਨਗਰ ਦੇ ਵਿੱਚ, ਕੀ ਮਾਮਲਾ ਕੀ ਸਾਰਾ?
ਮਾਮਲਾ ਇੱਥੇ ਇੱਕ ਲੜਕੀ ਦਾ ਇਲਾਜ ਦੌਰਾਨ ਡੈਥ ਹੋ ਗਈ ਸੀ ਤੇ ਜਿਹੜਾ ਇਹਨਾਂ ਦਾ ਆਪਸ ਵਿੱਚ ਹੁਣ ਜਿਹੜਾ ਆਪੇ ਇਹਨਾਂ ਨੇ ਕੰਪਰੋਮਾਈਜ਼ ਕਰ ਲਿਆ।
ਹੰਗਾਮਾ ਜਿਹੜਾ ਹੋਇਆ ਉਹ ਕਿਸ ਤਰ੍ਹਾਂ ਹੋਇਆ?
ਹੰਗਾਮਾ ਜਿਹੜਾ ਹੋਇਆ ਉਹਦਾ ਨੁਕਸਾਨ ਜਿਹੜਾ ਤੋੜ ਭੰਨ ਦਾ ਜਿਹੜੀ ਹੋਈ ਹੈ ਬਣਦੀ ਹੈ।
ਜਿਹੜਾ ਤੋੜ ਭੰਨ।
ਤੁਸੀਂ ਮੌਕੇ ਤੇ ਪਹੁੰਚੇ, ਕਿੱਦਾਂ ਹੋਈ ਤੋੜ ਭੰਨ?
ਹਾਂਜੀ।
ਤੁਸੀਂ ਮੌਕੇ ਤੇ ਪਹੁੰਚੇ, ਕਿੱਦਾਂ ਹੋਈ ਤੋੜ ਭੰਨ?
ਤੋੜ ਭੰਨ ਉਹਨਾਂ ਨੇ ਥੋੜਾ ਗੁੱਸੇ 'ਚ ਆ ਕੇ ਜਿਨ੍ਹਾਂ ਦੀ ਡੈਥ ਹੋਈ ਕੁੜੀ ਦੀ, ਉਹਨਾਂ ਨੇ ਕੀਤੀ।
ਤੇ ਇਹਨਾਂ ਦਾ ਕੰਪਰੋਮਾਈਜ਼ ਹੋ ਗਿਆ ਸਰ?
ਕੰਪਰੋਮਾਈਜ਼ ਦੀ ਗੱਲਬਾਤ ਚੱਲਦੀ ਹੈ।